ਨਾ ਕਰੀਏ, ਜੇ ਉਹਨਾਂ ਨੇ ਕਹਿਤਾ ਤੇ ਬੰਦਾ ਨਹੀਂ ਆਇਆ, ਅਸੀਂ ਤਾਂ ਗਾਂਹ ਕੁਛ
ਹਾਂਜੀ, ਕਰੋ, ਦੱਸੋ।
ਮੇਰੀ ਇੱਕ ਮਿੰਟ ਗੱਲ
ਕਰੀ ਨਹੀਂ ਨਾ, ਅਸੀਂ ਤਾਂ ਹੀ ਰੋ ਰਹੇ ਹਾਂ।
ਤੁਸੀਂ ਕਰੀ ਨਹੀਂ ਮਦਦ।
ਸਾਡੀ ਮਦਦ ਕਰੀ ਹੁੰਦੀ, ਅਸੀਂ ਇੱਥੇ ਕਿਉਂ ਖੜਦੇ?
ਕਿਉਂ ਖੜਦੇ? ਸਾਨੂੰ ਖੜਨ ਦੀ ਕੀ ਲੋੜ ਸੀ?
ਤੇ ਬਾਈ ਅਸੀਂ ਹੈ ਹੀ ਇੰਨੇ ਦੁਖੀ ਯਾਰ ਕੀ।
ਦੁਖੀ ਇੰਨੇ ਅਸੀਂ ਕਰਕੇ ਕਿ ਗੱਡੀਆਂ 'ਚ ਬਹਿ ਕੇ
ਜਵਾਬ ਦੇ ਬਾਈ ਜੀ, ਦੂਜੇ ਕੱਲੇ ਕੱਲੇ ਜਵਾਬ ਤਾਂ ਨਹੀਂ ਮਸਲਿਆਂ ਦੇ ਹੱਲ ਹੁੰਦੇ, ਕੋਈ ਹੋਵੇ ਵੀ।
ਇੱਕ ਨਰਮੇ ਵਾਲਾ ਸਾਡਾ ਉਹ ਹੈ, ਕੋਈ ਮੋਟਰ ਨਹੀਂ ਸਾਨੂੰ ਮਿਲੀਗੀ 5 ਸਾਲਾਂ 'ਚ, ਕੋਈ ਹੋਰ ਨਹੀਂ ਮਿਲਿਆਗਾ।
ਉਹ ਸਾਨੂੰ ਫਿਰ ਪਤਾ ਵੀ ਲੱਗ ਜੂਗਾ। ਉਹ ਮੈਂ ਮਤਲਬ ਅੱਜ ਹੀ ਗੱਲ ਕਰਕੇ, ਤੁਸੀਂ ਜਿਹੜਾ ਮਰਜ਼ੀ ਬੰਦਾ ਆਪਦੇ ਨੰਬਰ ਲਿਖਾ ਦਿਓ, ਮੈਂ ਉਹਨਾਂ ਨੂੰ ਅੱਜ ਹੀ ਦੱਸ ਦੂਜੀ ਗੱਲ ਹੀ ਦੱਸਿਆ, ਇੱਕ ਮਿੰਟ ਬਾਈ ਜੀ, ਇੱਕ ਹੀ ਮਿੰਟ।
ਤੁਸੀਂ ਐਂ ਕਰੋ।
ਹੁਣ ਦੇਖੋ, ਮੈਂ ਉਹਦਾ ਜਵਾਬ ਦੇ ਦਿੰਦਾ।
ਦੱਸੋ, ਦੱਸੋ।
ਜੇ ਬਾਈ ਜੀ ਮੈਂ ਤੁਹਾਨੂੰ ਨਾਂ ਦੱਸਿਆ, ਕੋਈ ਤੁਹਾਡੇ ਤੋਂ ਦੂਰ ਤਾਂ ਹੈ ਨਹੀਂ, ਕਿਤੇ ਮਰਜ਼ੀ। ਇਹ ਨਹੀਂ ਗਾ ਵੀ ਤੁਸੀਂ ਇੱਥੇ ਖੜੇ ਹੋ। ਚਲੋ ਹੁਣ ਤੁਹਾਨੂੰ ਮੈਂ ਗੱਲ ਆਖੂੰਗਾ, ਜਿਵੇਂ ਬਾਈ ਨੇ ਤਾਂ ਮਿੱਟੀ ਪਾਤੀ ਉਹ ਤੇ ਵੀ ਐ ਨਹੀਂ ਕਰਨਾ, ਉਹ ਨਹੀਂ ਕਰਨਾ। ਜੇ ਕਰਨਾ ਸੀ ਤਾਂ ਮੈਂ ਵੀ ਤੁਹਾਡੇ ਕੋਲ ਖੜਾ। ਇੱਕ ਗੱਲ ਹੈ। ਦੂਜੀ ਗੱਲ, ਤੁਸੀਂ ਇੱਥੇ ਨਾ ਵੀ ਖੜੇ ਹੁੰਦੇ, ਹੁਣ ਤੁਸੀਂ ਵਿੱਚ ਨਹੀਂ ਸੀ, ਤੁਸੀਂ ਯਾਰ ਮੰਨੋ ਨਾ ਮੰਨੋ, ਜਿਹੜੇ ਤੁਹਾਡੇ ਪਿੰਡਾਂ ਦੇ ਬੰਦੇ ਉਹਨਾਂ ਨੂੰ ਮੈਂ ਆਪ ਪੁੱਛੀ ਜਾਂਦਾ ਸੀ, ਬਾਈ ਯਾਰ ਪਹਿਲਾਂ ਕਿਸੇ ਨੇ ਕਹਿਤਾ ਬਹਿਮਣ ਹੈ, ਮੈਂ ਕਿਹਾ ਪਹਿਲਾਂ ਬਹਿਮਣ ਚੱਲ ਵੜੋ, ਕਹਿੰਦੇ ਨਹੀਂ ਕਰਮਗੜ੍ਹ ਛਤਰਾਂ ਵੀ ਖੜੇ ਆ, ਮੈਂ ਕਿਹਾ ਪਹਿਲਾਂ ਉੱਥੇ ਚੱਲ ਵੜੋ। ਇਹਦਾ ਮਤਲਬ ਮੈਂ ਤਾਂ ਤੁਹਾਡੇ ਨਾਲ ਗੱਲ ਕਰਨੀ ਸੀ ਪਹਿਲੀ ਗੱਲ।
ਅਸੀਂ ਵੀ ਗੱਲ ਹੀ ਕਰਦੇ।
ਨਹੀਂ ਨਹੀਂ, ਗੱਲ
ਗੱਲ ਬਾਈ ਜੀ ਉਦੋਂ ਕਰਨੀ ਸੀ ਜਦੋਂ ਸਾਡੇ ਗੜੇ ਪਏ
ਗੜੇ ਪਏ ਸੀ।
ਬਾਈ ਉਹ ਕਹਿੰਦੇ ਮੈਂ ਤਾਂ ਕਰਨੀ ਆ, ਤੁਸੀਂ ਆਏ ਕਹਿੰਦੇ, ਇਹਦਾ ਮਤਲਬ ਤੁਸੀਂ ਬਾਈ ਫਿਰ ਮੈਂ ਤੁਹਾਡੇ ਤੋਂ ਮੁਨਕਰ ਵੀ ਨਹੀਂ ਯਾਰ ਕਿਸੇ ਗੱਲੋਂ, ਤੁਹਾਡੇ ਤੋਂ ਪਾਸੇ ਵੀ ਨਹੀਂ।
ਜਦੋਂ ਗੜੇ ਪਏ ਸੀ, ਇੱਕ ਤਰੀਕ ਦੇ ਗੜੇ ਪਏ।
ਬਾਈ 15 ਦਿਨ ਵੀ ਤੁਹਾਨੂੰ ਮਿਲ ਗਏ ਸੀ, ਤੁਸੀਂ ਫੇਰ ਵੀ ਨਹੀਂ ਐਲਾਨ ਕਰੇ ਮੁਆਵਜ਼ੇ ਦਾ ਵੀ ਇੰਨਾ ਮੁਆਵਜ਼ਾ ਦੇਵਾਂਗੇ।
ਵੀਰੇ ਦਾ ਤਾਂ ਇਹ ਹੋਇਆ ਪਿਆ ਵੀ ਮੈਂ ਜਿਹੜੀ ਗੱਲ ਦਾ ਜਵਾਬ ਦੇ ਦੂਜੇ ਪਾਸੇ ਬਾਈ ਜੀ, ਤਿੰਨ ਚਾਰ ਪੰਜ ਪਿੰਡਾਂ 'ਚ ਆ ਕੇ ਵੀ ਗਏ ਸੀ।
ਨਹੀਂ ਵੀਰੇ, ਤੁਹਾਡਾ 20 ਕਿਲੋਮੀਟਰ ਬਾਅਦ ਸਰ ਪਿੰਡ ਹੈ। ਤੁਹਾਡਾ 20 ਕਿਲੋਮੀਟਰ ਬਾਅਦ ਸਾਡੇ ਤੋਂ ਦੂਰ।
ਤੇ ਸਾਡਾ ਪਿੰਡ ਬਾਈ
ਸਾਰਾ ਇਹ ਨਹੀਂ, ਸਾਡੇ ਨਾਲ ਕੀ ਦੁਸ਼ਮਣੀ ਆ?
ਵੀਰੇ ਓਵਰਆਲ ਗੱਲ ਐ ਨਹੀਂ ਨਾ ਫਿਰ ਉਹ ਚਾਰ ਪਿੰਡਾਂ ਦਾ ਪੈ ਜੂ, ਤੁਹਾਡਾ ਨਾਲ ਹੀ ਪੈਣਾ। ਉਹਦਾ ਗੱਲ ਹੁੰਦੀ ਹੈ ਇੱਕ ਵੀ ਦੇਖ ਲਿਆ, ਸਾਰੇ ਪਿੰਡਾਂ ਨੂੰ ਮਿਲ ਜਾਣਾ, ਸਾਰਿਆਂ ਦੀ ਗਰਦੌਰੀ।
ਨਹੀਂ, ਤੁਸੀਂ ਸਰ ਅੱਜ ਦੱਸ ਦਿਓ ਸਾਨੂੰ ਕਿੰਨਾ ਮੁਆਵਜ਼ਾ ਮਿਲੂਗਾ ਜੀ। ਅੱਜ ਦੱਸ ਦਿਓ ਵੀ ਇੰਨੇ ਨਾ ਕਿੱਲੇ ਦਾ ਦੇਵਾਂਗੇ।
ਹਾਂ, ਸਾਨੂੰ ਹੱਲ ਤਾਂ
ਮੈਂ ਤੁਹਾਨੂੰ ਦੱਸਾਂ ਨਾ, ਦੇਖੋ ਆਪਣੀ ਫੇਰ ਗੱਲ ਵਿੱਚ ਕੱਚੀ ਰਹਿ ਜਾਣੀ ਹੈ।
ਹਾਂਜੀ।
ਹੁਣ ਉਹ ਚੀਜ਼ ਤੇ ਵੇਖਣ ਦੇ ਮੇਰੀ ਅਫੀਸ਼ੀਅਲੀ ਗੱਲ ਨਹੀਂ ਨਾ ਚੱਲਣੀ, ਮਤਲਬ ਸਰਕਾਰੀ ਤੌਰ ਤੇ ਉਹ ਮੈਂ ਨਹੀਂ ਨਾ ਦੱਸਣਾ ਕਿੰਨਾ ਦੇਣਾ। ਹਾਂ, ਜਿੱਥੋਂ ਮੈਂ ਪੁੱਛ ਕੇ ਦੱਸਣਾ, ਮੈਂ ਤਾਂ ਆਖੀ ਜਾਂਦਾ ਵੀ ਤੁਸੀਂ 4 ਨੰਬਰ ਲਿਖਾਓ, 5 ਲਿਖਾਓ, ਤੁਸੀਂ ਮੈਥੋਂ ਭਾਵੇਂ 5 ਨੰਬਰ ਲਿਖੋ, ਅੱਜ ਹੀ ਸ਼ਾਮ ਨੂੰ ਰਾਬਤਾ ਕਰੋ, ਕੱਲ ਨੂੰ ਸਵੇਰੇ ਕਰੋ। ਆਪਣੇ ਹੁਣ ਉੱਥੇ ਕਿਸਾਨੀ ਧਰਨੇ ਵਾਲੇ ਮੁੰਡੇ ਸੀ, ਮਤਲਬ ਜੌਬ ਵਾਲੇ, ਮੈਂ ਉਹ ਆਏ ਉੱਥੇ ਬਹਿ ਗਏ, ਜਿਹੜੇ ਮੁੰਡੇ ਉਹਦੇ ਚ ਲੱਗੇ ਉਹਨਾਂ ਨੂੰ ਪੁੱਛ ਲਓ, ਜਿਹੜੇ ਰਹਿ ਗਏ ਉਹਨਾਂ ਨੂੰ ਪੁੱਛ ਲਓ। ਉਹਨਾਂ ਨਾਲ ਗੱਲ ਹੋਈ, ਮੈਂ ਉਹਨਾਂ ਨੂੰ ਕਿਹਾ ਵੀ 31 ਮਾਰਚ ਤੋਂ ਪਹਿਲਾਂ, ਚਲੋ ਮਤਲਬ ਉਦੋਂ ਸੈਸ਼ਨ ਸੂਸ਼ਨ ਚੱਲਦਾ ਸੀ, ਪਤਾ ਨਹੀਂ ਨਹੀਂ ਚੱਲਿਆ ਸੀ, ਜੋ ਵੀ, ਮੈਨੂੰ ਉਹਨਾਂ ਨੂੰ ਮਿਲਣਾ ਪਿਆ ਕੋਈ ਕਾਰਨ ਹੈ। ਉਹਨਾਂ ਨੂੰ ਕਿਹਾ ਪੁੱਤ ਜਿਵੇਂ ਬਾਈ ਕਹਿੰਦਾ ਮੈਂ ਬਣਾ ਲਾ। ਮੈਂ ਉਹਨਾਂ ਨੂੰ ਜਿਵੇਂ ਕਿਹਾ ਵੀ 31 ਮਾਰਚ ਤੋਂ ਪਹਿਲਾਂ ਤੁਹਾਡਾ ਹੱਲ ਹੋ ਜਾਊਗਾ, ਵੀ ਮੈਂ ਮੂਹਰੋਂ ਪੁੱਛ ਕੇ ਤੁਹਾਨੂੰ ਦੱਸਿਆ। ਦੂਜੀ ਵਾਰ ਜਦੋਂ ਮੈਂ ਗਿਆ, ਮੈਂ ਉਹਨਾਂ ਦੇ ਕੋਲ ਖੜੇ ਨੇ, ਮੈਂ ਕਿਹਾ ਵੀਰੇ ਮੈਨੂੰ ਮੂਹਰੋਂ ਇਹ ਜਵਾਬ ਆਇਆ, ਤੁਸੀਂ ਦੱਸੋ ਆਪਾਂ ਕੀ ਗੱਲ ਰੱਖਣੀ ਹੈ। ਉਹ ਆਂਹਦੇ ਕੋਈ ਨਾ, ਅਸੀਂ ਇੱਥੇ ਹੀ ਬੈਠੇ ਹਾਂ, ਅਸੀਂ ਉੱਠ ਨਹੀਂ ਸਕਦੇ, ਸਾਡੀ ਕਮਿਟਮੈਂਟ ਹੈ। ਮੈਂ ਕਿਹਾ ਜੀ ਆਇਆਂ ਨੂੰ ਹੈ, ਜੇ ਮੇਰਾ ਕੋਈ ਹੋਰ ਸਹਿਯੋਗ ਚਾਹੀਦਾ, ਕੋਈ ਦੁੱਧ ਚਾਹ ਪਾਣੀ, ਪਰ ਮੈਂ ਤੁਹਾਨੂੰ ਇਹ ਕਹਿੰਦਾ ਸੀ ਵੀ ਅਗਲੇ ਦਿਨ ਤੁਸੀਂ ਨਾ ਗਾਲੋ, ਇੰਨੀ ਤਰੀਕ ਨੂੰ ਤੁਹਾਡਾ ਪ੍ਰਬੰਧ ਹੋ ਜੂ।
ਅਗਲੇ ਦਿਨ ਮੈਂ ਆ ਕੇ ਉਹਨਾਂ ਨੂੰ ਲਿਸਟਾਂ ਦੱਸ
ਤੇ ਧਰਨਾ ਲਾਈ ਰੱਖਿਆ ਖੁੱਸ ਵਾਲੇ ਨੇ, ਉਗਰਾਹਾਂ ਵਾਲੇ ਹੁਣ ਉੱਥੇ ਬੈਠੇ ਆ। ਚਲੋ ਉਹ ਵੀ ਸਾਡੇ ਭੈਣ ਭਰਾ ਹੀ ਆ, ਅਸੀਂ ਵੀ ਉਹਨਾਂ ਦੀ ਹਨਾ, ਇੱਕ ਦੂਜੀ ਯੂਨੀਅਨ ਨਾਲ ਚਲੋ ਅੱਡ ਤੁਰੇ ਫਿਰਦੇ। ਤੇ ਉੱਥੇ ਕਿਹੜਾ ਕੋਈ ਨਿਆਂ ਹੋ ਗਿਆ ਜੀ ਅਜੇ? ਉਹਨਾਂ ਨੂੰ ਢੂੰਗਾ ਰਗੜਾਈ ਜਾਂਦੇ ਨੂੰ ਇੰਨੇ ਦਿਨ ਹੋ ਗਏ ਜੀ।
ਅਸੀਂ ਬਾਈ ਮੈਂ ਪੰਜ ਪਿੰਡਾਂ ਦਾ ਪ੍ਰਧਾਨ ਹਾਂ।
ਤੁਸੀਂ ਦੱਸੋ। ਵੀਰੇ, ਐਂ ਤਾਂ ਨਾ ਮੈਂ ਤੁਹਾਡੇ ਨਾਲ ਕਿਸੇ ਵੀ ਗੱਲ
ਠੀਕ ਹੈ ਜੀ। ਉਗਰਾਹਾਂ ਜਥੇਬੰਦੀ ਦਾ ਆ ਪੰਜ ਪਿੰਡ ਮੇਰੇ ਕੋਲ ਆ। ਅਸੀਂ ਸਰਦਾਰਗੜ੍ਹ ਪਿੰਡ ਆ ਮੇਰਾ। ਅਸੀਂ ਅੱਜ ਹੈ ਨਹੀਂ ਸੀਗੇ। ਅਸੀਂ ਹੁਣ ਜਥੇਬੰਦੀ ਨੂੰ ਫੋਨ ਆਇਆ, ਇਸੇ ਕਰਕੇ ਤੁਹਾਡਾ ਕੋਲੇ ਆਏ ਹਾਂ।
ਨਹੀਂ, ਮੈਨੂੰ ਵੀ ਆ ਗਿਆ ਸੀ ਵੈਸੇ, ਮੈਂ ਆਉਣਾ ਹੀ ਸੀ, ਉਹਦੇ ਸੀ ਸ਼ਾਇਦ ਬਹਿਮਣ।
4 ਤਰੀਕ ਦੇ ਅਸੀਂ ਬੈਠੇ ਹਾਂ। ਪਰਸੋਂ ਖੁੱਡੀਆਂ ਸਾਹਿਬ ਆਏ ਸੀ, ਕਚਹਿਰੀਆਂ ਵਕੀਲਾਂ ਨਾਲ ਮੀਟਿੰਗ ਸੀ, ਉਹ ਵੀ ਮੀਟਿੰਗ ਦੇ ਕੇ ਮੁੜ ਗਏ। ਆਹ ਛਤਰਾ ਪਿੰਡ ਸਮੇਤ 26 ਪਿੰਡਾਂ ਦਾ ਨੁਕਸਾਨ ਕੱਟ ਕੱਟ। ਚੰਨੀ ਸਾਹਿਬ ਨੇ 82 ਦਿਨ ਸਰਕਾਰ ਸਾਂਭੀ ਸੀ, 17,000 ਕਿੱਲੇ ਦਾ ਤੁਹਾਡੇ ਕੋਲ 2 ਸਾਲ।
ਕਿੱਲੇ ਦਾ ਆਇਆ ਨਹੀਂ ਸੀ ਜੀ ਉਹ ਅਗਲੀ।
ਆਇਆ ਜੀ, ਆਇਆ।
ਸਾਰਿਆਂ ਨੂੰ ਆਇਆ।
ਸਾਰਿਆਂ ਨੂੰ ਆਏ, ਸਾਡੇ ਸਾਰੇ ਪਿੰਡ ਨੂੰ ਮਿਲਿਆ।
ਗੱਲ ਸੁਣ, ਹਾਂ ਹਾਂ, ਦੱਸੋ।
ਜੇ ਸਾਡੇ ਨਹੀਂ ਲੈ ਕੇ ਆਏ ਸੀ ਦੁਬਾਰੇ।
ਕੱਲਾ ਸਾਡਾ ਇੱਕ ਬਾਈ।
ਮੇਰਾ ਦੱਸਣਾ ਤੁਹਾਨੂੰ ਫਰਜ਼ ਹੈ, ਇਹਦਾ ਮਤਲਬ ਇਹ ਨਹੀਂ ਕਿ ਵੀ ਜੇ ਕੋਈ ਵੀ ਗੱਲ ਆਖੀ
ਕੱਲਾ ਸਾਡਾ ਮੁਆਵਜ਼ੇ ਵਾਲਾ ਮਤਲਬ ਨਹੀਂ ਕੱਲਾ।
ਤੁਸੀਂ ਗੱਲ ਕਹੀ ਵੀਰੇ, ਮੈਂ ਤੁਹਾਡਾ ਜਵਾਬ ਦਿੱਤਾ, ਵੀਰੇ ਨੇ ਕਹੀ, ਮੈਂ ਵੀਰੇ ਦਾ ਦਿੱਤਾ, ਵੀਰੇ ਨੇ ਵੀ ਹੋਰ ਗੱਲ। ਇੱਕ ਮਿੰਟ ਵੀਰੇ, ਇੱਕ ਮਿੰਟ।
ਉਹ ਗੱਲ ਸੁਣੋ, ਗੱਲ ਪੂਰੀ ਕਰੋ ਜੀ।
ਕੱਲਾ ਸਾਡਾ
ਮੈਂ ਉਹਦਾ ਜਵਾਬ ਦਿੱਤਾ, ਬਾਈ ਨੇ ਹੋਰ ਗੱਲ ਛੇੜ ਲਈ, ਮੈਂ ਉਹਦਾ ਫਿਰ ਇਹਦਾ ਮਤਲਬ ਤਾਂ ਇਹ ਹੈ ਮੈਂ ਤਾਂ ਦੇਈ ਜਾਂਦਾ ਜਵਾਬ।
ਨਹੀਂ, ਇਤਰਾਜ਼ ਕੋਈ ਨਹੀਂ ਸੀ ਬਾਈ।
ਨਹੀਂ ਵੀਰੇ, ਇਤਰਾਜ਼ ਤਾਂ ਮੈਂ ਇਤਰਾਜ਼ ਯੋਗ ਆ, ਮੈਂ ਤਾਂ ਤੁਹਾਡੇ ਤੋਂ ਮਾਫੀ ਮੰਗਦਾ, ਪਰ ਐਂ ਤਾਂ ਨਹੀਂ ਨਾ ਹੁਣ ਬਈ ਮੈਂ ਇੱਕ ਜਣੇ ਦਾ ਜਵਾਬ ਦਿੰਦਾ, ਮੇਰੀ ਗੱਲ ਹੀ ਵਿੱਚੋਂ ਕੱਟ ਕੇ
ਕੱਲਾ ਮੁਆਵਜ਼ਾ ਨਹੀਂ, ਸਾਡੇ ਮੁੱਦੇ ਪੰਜ ਛੇ ਹੈ।
ਜ਼ਰੂਰ ਅੰਕਲ, ਮੈਂ ਤਾਂ ਤੁਹਾਡਾ ਜਮਾ ਦੇਣਦਾਰ ਹਾਂ ਜੀ।
ਤਲਵੰਡੀ ਤਲਵੰਡੀ ਬਲਾਕ ਚ ਗੈਸ ਪੈਪ ਦਾ ਮੁੱਦਾ ਇੱਕ ਸਾਲ ਪਹਿਲਾਂ ਡੀਸੀ ਨੇ ਸਾਨੂੰ ਲਿਖਤੀ ਰੂਪ ਚ ਦਿੱਤਾ ਹੋਇਆ।
ਮੈਂ ਤਾਂ ਉਹ ਗੱਲ ਦੀ ਇੱਥੇ ਗੱਲ ਕਰ ਰਿਹਾ ਜਿਹੜੀ ਇੱਥੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਡੀਸੀ ਹੁਣ ਆਨਾਕਾਨੀ ਕਰਦਾ, ਹੁਣ ਭੱਜਦਾ ਹੈ। ਹੁਣ ਨਵਾਂ ਗੈਸ ਪੈਪ ਦਾ, ਤੇਲ ਵਾਲੀ ਪੈਪ ਦਾ ਤੇ ਪਾਣੀ ਵਾਲੀ ਪੈਪ ਤਲਵੰਡੀ ਬਲਾਕ ਚ ਸ਼ਾਇਦ ਇੱਥੇ ਹੀ ਪਈ ਆ ਪੈਪ, ਇੱਥੇ ਹੀ ਪਾਣੀ ਨਹੀਂ ਪਹੁੰਚਦਾ, ਉਧਰ ਤਾਂ ਜਮਾਂ ਹੀ ਨਹੀਂ ਪਹੁੰਚ ਰਿਹਾ।
ਨਹੀਂ, ਪੈਪ ਪਾਉਣ ਵਾਸਤੇ ਹੀ ਨਾ।
ਡੀਸੀ ਨੇ ਪਾਈਆਂ ਵੀਆਂ।
ਤੇ ਜਿਹੜੀ ਗੈਸ ਵਾਲੀ
ਗੈਸ ਵਾਲੀ ਪੈਪ ਰੋਕੀ ਬੈਠਾ, ਕੰਪਨੀ ਮੁਤਾਬਕ ਸਮਝੌਤਾ ਹੋਇਆ ਸਾਲ ਪਹਿਲਾਂ ਦਾ।
ਨਹੀਂ ਨਹੀਂ, ਗੈਸ ਵਾਲੀ ਤੁਸੀਂ ਚਾਹੁੰਦੇ ਹੋ ਵੀ ਪਵੇ?
ਡੀਸੀ ਨੇ ਸਮਝੌਤਾ ਕੀਤਾ। ਪਵੇ, ਜਿਹੜਾ ਕਿਸਾਨਾਂ ਦਾ ਹੱਕ ਬਣਦਾ ਮਿਲੇ, ਉਹ ਫੈਸਲਾ ਲਾਗੂ ਕਰਨ ਨੂੰ ਤਿਆਰ ਨਹੀਂ।
ਇੱਕ ਤਾਂ ਜਿਹੜੇ ਨਹੀਂ ਵੀਰੇ, ਐ ਨਹੀਂ ਫਿਰ ਜੇ ਨਹੀਂ ਦੇਣਾ ਫਿਰ ਆਪਾਂ ਕਿਉਂ ਗੱਲ ਕਰੀਏ?
ਆਪਾਂ ਸਵਾਲ ਧਿਆਨ ਚ ਲਿਆਉਣੀ ਯਾਰ ਗੱਲਾਂ।
ਆਹ ਗੱਲ ਬੜੀ ਗਲਤ ਆ ਬਾਈ।
ਇਹ ਨਾ ਆਪਾਂ
ਜਦੋਂ ਗੱਲ ਕਰ
ਗੱਲ ਬਾਈ ਕਰੀ ਜਾਂਦੇ ਆ।
ਸਰ, ਭਗਵੰਤ ਮਾਨ ਦਾ ਕੀ ਬਿਆਨ ਸੀ ਸਰ? ਸਾਰੇ ਦੱਸ ਦਿਓ ਵੀ ਗਰਦੌਰੀਆਂ ਬਾਅਦ ਚ ਤੁਹਾਨੂੰ
ਗਰਦੌਰੀਆਂ ਬਾਅਦ ਚ ਪਹਿਲਾਂ ਖਾਤਿਆਂ ਜਾਣਗੇ।
ਤੇ ਬਾਈ ਜੀ, ਇਹਦਾ ਮਤਲਬ ਇਹ ਤਾਂ ਨਹੀਂ ਗਾ ਵੀ ਮੈਂ ਸੁਣ ਲਓ, ਜਦੋਂ ਤੁਹਾਡੀ ਗੱਲ ਪੂਰੀ ਹੋ ਗਈ ਫਿਰ ਤਾਂ ਵੀ ਭਰਾ ਜਿਹੜੇ ਐਤਕੀ ਹੋਇਆ ਸੀਗਾ ਮਤਲਬ ਨਰਮੇ ਵੇਲੇ, ਵੈਸੇ ਮੈਨੂੰ ਜੋ ਲੱਗਦਾ, ਹੋ ਸਕਦਾ ਤੁਹਾਡੀ ਗੱਲ ਤੇ ਮੈਂ ਪੂਰਾ ਨਾ ਉਤਰ ਸਕਾਂ, ਵੀ ਸਭ ਤੋਂ ਵੱਧ ਜਿਹੜੇ ਏਡੀਓ ਹੈ ਚਾਹੇ ਏਈਓ ਹੈ, ਤੁਸੀਂ ਰਿਕਾਰਡ ਵੀ ਚੈੱਕ ਕਰੋਗੇ, ਸਭ ਤੋਂ ਵੱਧ ਐਤਕੀ ਉਹਨਾਂ ਨੇ ਨਰਮੇ ਦਾ ਖਿਆਲ ਰੱਖਿਆ, ਗੇੜੇ ਮਾਰੇ। ਜਿਹੜੀ ਗੁਲਾਬੀ ਸੁੰਡੀ ਵੀ ਹੈ, ਉਹ ਤੁਸੀਂ ਇੱਕ ਵਾਰ ਮਾੜਾ ਜਿਹਾ ਧਿਆਨ ਕਰਕੇ ਦੇਖੋਗੇ ਤਾਂ ਆਪਣੇ ਚਲੋ ਕਿਸਮਤ ਆਪਣੀ ਮਾੜੀ ਰਹੀ ਵੀ ਹੌਲੀ ਹੌਲੀ ਪਹੁੰਚ ਗਈ, ਪਰ ਐਤਕੀ ਰਾਜਸਥਾਨ ਵਾਲੇ ਪਾਸੋਂ ਚੱਲੀ। ਪਹਿਲਾਂ ਅੱਗੇ ਕੀ ਹੁੰਦਾ ਸੀ, ਤੁਸੀਂ ਦੇਖੋਗੇ ਵੀ ਆਪਣੇ ਪਹਿਲਾਂ ਪੈ ਜਾਂਦੇ।
ਨਹੀਂ ਬਾਈ ਜੀ,
ਕਣਕ ਦਾ ਦੱਸੋ ਬਾਈ।
ਇੱਕ ਮਿੰਟ।
ਇੱਕ ਮਿੰਟ, ਐਂ ਨਹੀਂ ਵੀਰੇ, ਤੁਸੀਂ ਵੀਰੇ ਨੇ ਛੇੜੀ
ਹਾਂ, ਫੇਰ ਗੱਲ ਸੁਣ ਲਓ ਕੋਈ ਗੱਲ। ਹਾਂ ਹਾਂ, ਦੱਸੋ।
ਇਹ ਤੁਹਾਡੀ ਗਲਤ ਗੱਲ ਹੈ ਜੇ ਤੁਸੀਂ ਹੁਣ ਮਤਲਬ ਜਿਹੜੀ ਗੱਲ ਤਾਂ ਮੈਂ ਦੱਸ ਰਿਹਾ ਮੈਂ ਉਹੀ ਦੱਸ ਹਾਂ, ਤੇ ਉਹਦੇ ਕਰਕੇ ਬਾਈ ਜੀ ਵੀ ਆਪਾਂ ਨੂੰ ਤਾਂ ਦੇਖੋ ਆਪ ਕੋਈ ਇਸ ਗੱਲ 'ਚ ਖੁਸ਼ੀ ਤਾਂ ਹੈ ਨਹੀਂ ਵੀ ਕਿਸੇ ਕਿਸਾਨ ਭਰਾ ਦੀ ਫਸਲ ਮਰ ਜੇ।
ਚਲੋ ਦੱਸੋ ਦੱਸੋ।
ਹੌਲੀ ਹੌਲੀ ਕਰਕੇ ਗੁਲਾਬੀ ਸੁੰਡੀ ਆਪਣੇ ਏਰੀਏ 'ਚ ਹੋਰ ਵਾਲੇ ਪਾਸੋਂ ਐਤਕੀ ਆਈ। ਸਭ ਤੋਂ ਵੱਧ ਐਤਕੀ ਏਡੀਓ ਮੈਂ ਮਤਲਬ ਵਿਚਾਰਿਆਂ ਨੂੰ ਉਹਨਾਂ ਨੂੰ ਵੀ ਚਾਹੇ ਮੁਲਾਜ਼ਮ ਹੈ, ਮਤਲਬ ਜਿੱਡਾ ਕੁ ਉਹਨਾਂ ਦਾ ਲੈਵਲ ਸੀ, ਉਹਨਾਂ ਦੇ ਵੀ ਧੰਨਵਾਦੀ ਹਾਂ ਵੀ ਐਤਕੀ ਸਭ ਤੋਂ ਵੱਧ ਉਹਨਾਂ ਨੇ ਕੋਸ਼ਿਸ਼ ਕੀਤੀ, ਗੇੜੇ ਮਾਰੇ, ਨਰਮੇ ਦਾ ਧਿਆਨ ਰੱਖਿਆ। ਜਿਹੜੇ ਏਡੀਓ ਸਮਾਜਿਕ ਤੌਰ ਤੇ ਮਤਲਬ ਲੋਕਾਂ 'ਚ ਵਿਚਰਦੇ ਆ, ਉਹਨਾਂ ਨੇ ਲੈਕਚਰ ਲੁਕਚਰ ਵੀ ਬੜੇ ਕੀਤੇ, ਪਰ ਅਖੀਰ ਆਉਂਦੇ ਆਉਂਦੇ ਨਰਮੇ ਦਾ ਤੁਸੀਂ ਦੇਖਿਆ ਹੋਊ ਕੱਦ ਕਾਠ ਵੀ ਵਧੀਆ ਸਭ ਹੋਇਆ, ਪਰ ਅਖੀਰ ਚਲੋ ਚਾਹੇ ਤੁਸੀਂ ਮਤਲਬ ਕੋਈ ਦਵਾਈ ਦੀ ਉਹ ਲਾ ਲਓ ਜਾਂ ਕੁਝ ਵੀ ਲਾ ਲਓ, ਚਾਹੇ ਕਿਸਮਤ ਦੀ ਸੱਟ, ਉਹ ਨੁਕਸਾਨ ਹੋ ਗਿਆ।
ਸਾਨੂੰ ਕਿਸੇ ਫਸਲ ਦਾ ਅੱਜ ਤੱਕ ਰੇਟ ਨਹੀਂ ਮਿਲਿਆ ਜੀ, ਸਾਨੂੰ ਕਿਸੇ ਵੀ ਫਸਲ ਦਾ। ਸਰਕਾਰ ਨੇ ਕਿਹਾ ਸੀ ਅਸੀਂ ਕਣਕ ਦਾ ਬੌਂਡਸ ਵੀ ਦੇਵਾਂਗੇ ਜਦ ਮੰਨ ਲਓ ਕਣਕ ਤੇ, ਠੀਕ ਹੈ। ਚਲੋ ਸਾਡੇ ਪਿੰਡ ਦੇ ਵਿੱਚ ਤਾਂ ਖਤਮ ਹੈ, 100% ਕਣਕ ਖਤਮ ਹੈਗੀ। ਕਰਮਗੜ੍ਹ ਛਤਰਾਂ ਦੇ ਵਿੱਚ 1100 ਕਿੱਲਾ ਹੈ, ਸਾਰੀ ਖਤਮ ਹੈ। ਆ ਨਾਲ ਵਿਰਕ ਖੁਰਦ ਪਿੰਡ ਹੈ ਮੇਰੇ ਕੋਲੇ, 65,000 ਨੂੰ ਠੇਕੇ ਤੇ ਸੀ, ਜਾ ਕੇ ਵੇਖ ਲਓ। ਮੈਂ ਤਾਂ ਕਹਿਣਾ ਐ ਕਰੋ, ਭਗਵੰਤ ਮਾਨ ਦੀ ਸਰਕਾਰ ਆਵੇ, ਟਰਾਲੀਆਂ ਲਿਆਵੇ, ਮਸ਼ੀਨ
ਉਹ ਵੱਢ ਕੇ ਲੈ ਗਏ।
ਉਹ ਵੱਢ ਕੇ ਲੈ ਜੇ, ਸਾਨੂੰ ਠੇਕਾ ਹੀ ਦੇ ਦੇ।
ਸਾਨੂੰ ਠੇਕਾ ਦੇ ਦੇ ਬਸ।
ਤੁਸੀਂ ਮਾਰ ਜਾਂਦੇ ਹਾਂ, ਅੱਜ ਆਏ ਨਾ ਤੁਸੀਂ 2 ਤਰੀਕ।
ਹਾਂ, ਤੁਸੀਂ 1 ਤਰੀਕ ਨੂੰ ਆਏ ਕਿਉਂ ਨਾ ਤੁਸੀਂ? ਅਸੀਂ ਤੁਹਾਡੇ ਮਗਰ ਜੋੜੇ ਤੜਾਏ ਜੀ, ਤੁਹਾਨੂੰ ਵੋਟਾਂ।
ਬਾਈ ਜੀ ਮੇਰੀ ਗੱਲ ਸੁਣੋ, ਬਾਈ ਜੀ ਮੇਰੀ ਗੱਲ ਸੁਣ ਲਓ।
ਮੈਂ ਤਾਂ ਉਹਦੀ ਬਾਈ ਦਾ ਜਵਾਬ ਦੇ ਰਿਹਾ ਸੀ ਨਾ, ਤੁਸੀਂ ਤਾਂ ਉਧਰੋਂ ਪਤਾ ਕੀ ਹੈ, ਮੈਂ ਤਾਂ ਤੁਹਾਡੇ
ਨਹੀਂ, ਗੱਲ
ਬਾਈ ਜੀ ਮੇਰੀ ਇੱਕ ਮਿੰਟ ਗੱਲ, ਭੱਲਾ ਆਇਆ ਸੀਗਾ, ਭੱਲੇ ਨੇ ਨਾ ਕਾਰ ਦੀ ਟਾਕੀ ਮਗਰੋਂ ਡਾਈ ਸੀ ਤੇ ਪਹਿਲਾਂ ਇਹ ਤਾੜੀ ਮਾਰ ਕੇ ਹੱਸਿਆ ਸੀਗਾ ਕਣਕ ਵੇਖ ਕੇ।
2 ਤਰੀਕ ਦੀ ਗੜੇਮਾਰੀ ਹੋਈ, ਉਦੋਂ ਬਾਅਦ
ਤੁਸੀਂ ਤੇ ਮਿੱਤਰ ਨੂੰ ਪਾਈਆਂ ਨਾ ਕਿ ਭੱਲੇ ਨੂੰ ਪਾਈਆਂ। ਸਾਡਾ ਨੁਮਾਇੰਦਾ ਉਹ ਸੀ, ਪਰਸੈਂਟੇਜ ਚੈੱਕ ਕਰ ਲਓ ਵੀ ਉਹਨੂੰ ਕਿੰਨੀ ਵੋਟ ਪਈ ਸੀ ਸਾਡੇ ਪਿੰਡ।
ਉਹ ਸੀਗਾ।
ਨਹੀਂ ਵੀਰੇ, ਮੈਂ ਨਹੀਂ, ਹੁਣ ਮੈਂ ਵੀਰੇ ਦੀ ਗੱਲ ਕਰਨ ਲੱਗਾ, ਹੁਣ ਤੁਸੀਂ ਬੋਲ ਪਏ।
ਨਹੀਂ ਬਾਈ,
ਮੈਂ ਤਾਂ ਇਹ ਕਹਿਣਾ ਫਿਰ ਮੈਂ ਜਵਾਬ
ਨਹੀਂ ਨਹੀਂ ਬਾਈ ਜੀ, ਮੈਟਰੀ ਵਾਲੇ ਨੇ, ਗੱਲਾਂ ਹੀ ਵਾਲੀਆਂ ਨੇ, ਜਵਾਬ ਹੈ ਹੀ ਨਹੀਂ
ਨਹੀਂ ਫਿਰ ਪਰ
ਹਾਂ, ਸਰਕਾਰ ਕੋਲੇ ਜਵਾਬ ਹੀ ਨਹੀਂ ਜੀ।
ਸਰਕਾਰ ਕੋਲੇ ਜੀ ਸਾਡੇ।
ਇਹ ਤਾਂ ਬਾਈ ਜੀ ਤੁਸੀਂ ਗੱਲ
ਨਹੀਂ ਬਾਈ ਹੁਣ 3 ਤਰੀਕ ਦੇ ਗੜੇ ਪਏ ਸੀ।
1 ਤਰੀਕ ਦੇ ਸਾਰੇ ਗੜੇ ਪਏ।
ਇੱਕ 3 ਤਰੀਕ ਦੇ ਗੜੇ ਪਏ ਆ ਜੀ, 15 ਦਿਨ ਤੁਹਾਡੇ ਕੋਲ ਸਰਕਾਰ ਕੋਲੇ ਸੀਗੇ ਜੀ, ਕੋਈ ਐਲਾਨ ਹੀ ਨਹੀਂ ਕਰੇ ਜੀ।
ਲੱਗਿਆ 16 17 ਤਰੀਕ ਨੂੰ।
ਬਾਜਕ ਆ ਕੇ ਗਏ, ਆਨੰਦਗੜ੍ਹ ਆ ਕੇ ਗਏ,
ਕੋਈ ਐਲਾਨ ਹੀ ਨਹੀਂ ਕਰੇ ਜੀ, ਐਲਾਨ ਹੀ ਨਹੀਂ ਕਰੇ ਵੀ ਇੰਨਾ ਤੁਹਾਨੂੰ ਕਿੱਲੇ ਦਾ ਦੇਵਾਂਗੇ ਜੀ, ਦੱਸੋ।
ਐਲਾਨ ਤਾਂ ਜਦੋਂ ਗਰਦੌਰੀ ਹੋਈ ਜਾਂਦੀ ਹੈ ਤਾਂ ਮਤਲਬ ਦੇਣਾ ਹੀ ਹੈ।
ਤੁਸੀਂ ਸਾਨੂੰ ਕਿੱਲੇ ਦਾ ਐਲਾਨ ਤਾਂ ਦੱਸੋ ਕਿੰਨਾ ਦੇਵੋਗੇ ਜੀ? ਕਿੱਲੇ ਦਾ ਇੰਨੇ ਤੁਹਾਨੂੰ ਮੁਆਵਜ਼ਾ ਦੇਵਾਂਗੇ, ਤੁਹਾਨੂੰ ਰੁਪਈਆ ਦੇਵਾਂਗੇ ਕਿ 2 ਰੁਪਈਏ ਦੇਵਾਂਗੇ?
ਭਗਵੰਤ ਮਾਨ ਤਾਂ ਕਹਿੰਦਾ ਮੈਂ ਬੱਕਰੀ ਦਾ ਵੀ ਦੇਊਂਗਾ, ਕੁਕੜੀ ਦਾ ਵੀ ਦੇਊਂਗਾ।
ਇੱਕ ਮਿੰਟ ਬਾਈ ਜੀ, ਭਗਵੰਤ ਮਾਨ ਸਰਕਾਰ ਨੇ ਰਾਹ ਬਣਾਤਾ ਵੀ ਇੱਕ ਐਡ ਦੇ ਕੇ ਵੀ ਗਰਦੌਰੀਆਂ ਕੀਤੀਆਂ ਜਾਣ, ਖਰਾਬ ਹੋਈਆਂ ਹੋਈਆਂ।
ਗਰਦੌਰੀ ਤਾਂ ਤੀਜੇ ਮਹੀਨੇ ਵੈਸੇ ਹੁੰਦੀ ਆ, ਵੈਸੇ ਹੀ ਹੋ ਜਾਂਦੀ ਆ।
ਗਰਦੌਰੀ ਤਾਂ ਵੈਸੇ ਹੀ ਹੁੰਦੀ ਆ।
ਗਰਦੌਰੀ ਦੇ ਪੈਸੇ ਹਾੜੀ ਸੌਣੀ ਹੁੰਦੀ ਹੈ ਜੀ।
ਪਟਵਾਰੀ ਨਰੇਸ਼ ਕੁਮਾਰ ਆ, ਮੈਂ ਗਰਦੌਰੀ ਤਾਂ ਵੈਸੇ ਤੁਸੀਂ ਐ ਕਰੋ, ਫੋਨ ਲਾਓ।
ਜਿਹੜੇ ਨੇ ਕਣਕ ਮਰੀ ਸੀ ਉਹਨਾਂ ਨੂੰ ਮੁਆਵਜ਼ਾ ਮਿਲਿਆ ਨਹੀਂ।
ਨਹੀਂ, ਗਰਦੌਰੀ ਨਰਮੇ
ਪਿਛਲੀ ਵਾਰ ਵੀ ਗਰਦੌਰੀ ਕਰਾਤੀ ਸੀ।
ਨਹੀਂ ਮਿਲੀ।
ਨਹੀਂ ਮਿਲੀ ਜੀ, ਨਹੀਂ ਮਿਲੀ, ਕਿਸੇ ਨੂੰ ਨਹੀਂ ਮਿਲਿਆ।
ਨਹੀਂ, ਮੈਂ ਉਹੀ ਕਹਿਣਾ ਵੀ ਮੈਨੂੰ
ਨਰਮੇ ਦੀ ਗਰਦੌਰੀ ਸੀ, ਉਹਦੀ ਦੁੱਖੀ ਨੇ।
ਪਿਛਲੇ ਸਾਲ ਦਾ ਦੇਖੋ ਆਪਣੇ ਕੋਲ ਪਿੱਛੇ ਬੰਦੇ, ਮੈਨੂੰ ਇਹ ਵੀ ਨਹੀਂ ਪਤਾ ਵੀ ਇੱਥੇ ਕਿੰਨੇ ਕੁ ਬੰਦੇ ਰਹਿੰਦੇ, ਪਰ ਤੁਸੀਂ ਸਾਡੇ ਜਾ ਕੇ ਦੇਖੋਗੇ ਮੈਕਸਿਮਮ ਬੰਦਿਆਂ ਨੂੰ ਮਿਲਿਆ, ਕੋਈ ਕੋਈ ਰਹਿੰਦਾ।
ਬੜੇ ਪਿੱਛੋਂ
ਨਹੀਂ, ਐਤਕੀ ਤਾਂ ਬਾਈ ਜੀ ਮਹਿਕਮਾ ਸੀਗਾ, ਐਤਕੀ ਤਾਂ ਹੈਗਾ।
16 ਦਿਨ ਵੀ ਸੀਗੇ ਤੁਹਾਡੇ ਕੋਲੇ।
ਨਹੀਂ ਨਹੀਂ ਬਾਈ, ਹੁਣ ਬਾਈ ਨੇ ਪਿਛਲੇ ਦੀ, ਇਹ ਦੇਖੋ ਇਹ ਤੁਹਾਡੀ ਗਲਤ ਗੱਲ ਹੈ ਵੀ।
ਨਹੀਂ ਨਹੀਂ ਬਾਈ ਜੀ,
ਉਹ ਬਾਈ ਨੇ ਪਿਛਲੇ ਦੀ ਸ਼ੁਰੂ ਕਰ ਲਈ, ਤੁਸੀਂ ਕਿ ਜਦੋਂ ਮੈਂ ਜਦੋਂ ਮੈਂ ਜਵਾਬ ਦਿੱਤਾ, ਬਾਈ ਕਹਿੰਦਾ ਪਿਛਲੇ ਦੀ
ਗੱਲ ਸੁਣ,
ਨਹੀਂ ਬਾਈ ਮੇਰੀ
ਉਹ ਬਾਈ ਹੁੰਦਾ ਉਹ ਬਾਈ ਨਾਲ ਗੱਲ ਕਰਦੇ ਆਉਣ ਗੱਡੀ ਤੋਂ ਚੱਲਿਆ ਹੀ ਰੱਖੀ। ਜਾਓ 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 ਜਾਓ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਸਾਡੇ ਅਸੀਂ ਬਹੁਤ ਦੁਖੀ, ਸਾਡੀ ਕਿਤੇ ਕੋਈ ਫਰਿਆਦ ਨਹੀਂ ਸੁਣੀ। ਸਾਡੀ ਸਾਰੀ ਕਣਕ ਸਾਰੇ ਪਿੰਡ ਦੀ ਖਤਮ ਹੋ ਗਈ।
ਕਾਸ਼ਤਕਾਰਾਂ ਵਾਲੀ ਚੱਲੀ।
ਨਹੀਂ ਬਾਈ ਜੀ, ਐਂ ਦੱਸੋ ਜੀ, ਪਹਿਲਾਂ 3 ਤਰੀਕ ਦੀ ਗੜੇ ਮਾਰੀ ਹੋਈ, ਸਾਡੀ ਕਿਸੇ ਨੂੰ ਬਾਈ ਨਹੀਂ ਫੜੀ।
ਨਹੀਂ, ਗਰਦੌਰੀ ਹੋ ਗਈ ਸੀ ਜੀ।
ਗਰਦੌਰੀ।
ਗਰਦੌਰੀ ਦੇ ਧਰਨੇ ਲਵਾ ਕੇ ਤੇ ਫੇਰ ਕਰਵਾਈ ਹੈ, ਤੇ ਧਰਨੇ ਲਾ ਗਈ।
ਇੱਕ ਬੰਦਾ ਕਰੋ ਭਾਈ ਸਾਹਿਬ ਗੱਲ।
ਉਹ ਗੱਲ ਤਾਂ ਹੁਣ ਪੱਖ ਤਾਂ ਰੱਖਣਾ ਹੀ ਆ ਬਾਈ ਯਾਰ।
ਬਾਈ ਜੀ, ਇਹਦਾ ਪੱਖ ਵੀ ਨਹੀਂ ਰੱਖਣ। ਪਹਿਲਾਂ ਗਰਦੌਰੀ ਹੋਈ ਹੁੰਦੀ ਤਾਂ ਸਾਡਾ ਹੁਣ ਕੋਈ ਨਾ ਕੋਈ ਮੁਆਵਜ਼ੇ ਦਾ ਵੀ ਅਸੀਂ ਨੇੜੇ ਹੁੰਦੇ। ਸਾਡੀ ਗਰਦੌਰੀ ਬਾਅਦ ਚ ਹੋਈ ਹੈ ਜੀ ਹੁਣ।
ਅਸੀਂ ਮਸ਼ੀਨਾਂ ਵਾਲਿਆਂ ਨੂੰ ਵਢਾਈ ਕਿੱਥੋਂ ਲੱਗੀ ਅੱਜ?
ਮਿੰਟ ਗੱਲ ਸੁਣੇ।
ਨਹੀਂ ਜੀ, ਇੱਕ ਨਾ ਇਹ ਜਿਹੜੀ ਮੁਲਾਜ਼ਮਾਂ ਨੇ ਆਪਦੀ ਜਿਹੜੀ ਚੁੱਪ ਕਰਕੇ ਕਰ ਲਈ ਸੀ, ਉਹਨਾਂ ਨੇ ਪਹਿਲਾਂ ਕਰ ਲਈ ਸੀ, ਉਸ ਤੋਂ ਬਾਅਦ ਕਾਸ਼ਤਕਾਰਾਂ ਵਾਲੀ ਦੁਬਾਰੇ।
ਨਹੀਂ ਬਾਈ ਜੀ, ਅਸੀਂ 9 ਦਿਨ 10 ਦਿਨ ਉੱਥੇ ਧਰਨਾ ਲਾ ਕੇ ਫੇਰ ਧਰਨਾ ਸੱਦ ਕੇ।
ਸਾਡੀ ਕਹਿੰਦੇ ਗੱਲ ਨਹੀਂ ਸੁਣੀ, ਨਾ ਤਹਿਸੀਲਦਾਰ ਨੇ ਸੁਣੀ, ਨਾ ਪਟਵਾਰੀ ਕਿਸੇ ਨੇ।
ਨਹੀਂ, ਉਹ ਤਾਂ ਪਰ ਹੋਣੀ ਸੀ ਬਈ, ਜੋ ਇੰਨਾ ਨੁਕਸਾਨ ਹੋ ਗਿਆ ਉਦੋਂ।
ਬਾਈ ਜੀ, ਨਹੀਂ ਕਰੀ, ਨਹੀਂ ਕਰੀ, ਨਹੀਂ ਕਰੀ।
ਬਾਈ ਜੀ, ਸਾਡਾ ਹੈਗਾ ਨਰਮਾ ਬੇਟ, ਸਾਡੇ ਤਾਂ 4 ਸਾਲ ਹੋ ਗਏ ਨਰਮਾ ਮਰਦੇ ਨੂੰ, ਸਾਡੇ ਕਿਸੇ ਨੇ ਉਦੋਂ ਦੀ ਵੀ ਨਹੀਂ ਗੱਲ ਸੁਣੀ। ਤੁਹਾਡੇ ਫਾਦਰ ਸਾਹਿਬ ਖੇਤੀਬਾੜੀ ਮੰਤਰੀ ਹੈ, ਕੋਈ ਮੁੱਦਾ ਬੀਬੂ ਨਵੇਂ ਦਿਨ ਸਹੁਰਾ ਕੁਛ ਹੋਵੇ, ਕਣਕ ਦੀ ਗਰਦੌਰੀ ਦਾ ਪਿਛਲੀ ਵਾਰੀ
ਕੁਛ ਮਰਜ਼ੀ ਤਾਂ ਬਾਈ ਜੀ ਬਾਹ ਪਹੁੰਚਦੀ ਇੱਥੇ।
ਵੀਰੇ, ਬਿਲਕੁਲ।
ਇੱਕ ਹੁਣ ਬਿਆਨ ਆਇਆ
ਇਹ ਕੱਲੀ ਸਾਡੀ ਕਣਕ ਦੀ ਗੱਲ ਹੀ 4 ਸਾਲ ਹੋ ਗਏ ਸਾਡੀ ਫਸਲ ਮਰਦੀ ਨੂੰ।
ਕਹਿੰਦੇ ਵੀ ਨਰਮਾ ਬੈਲਟ ਏਰੀਏ ਨੂੰ ਪਾਣੀ ਦੇ ਰਹੇ ਆ।
ਪਾਣੀ ਅਸੀਂ ਕਰਨਾ, ਪਾਣੀ ਤਾਂ ਜਮੀ ਨਾ ਦਿਓ।
ਕੀ ਹੈ ਜੋ ਸਾਡੇ ਨਰਮਾ
ਨਰਮਾ ਹੁੰਦਾ ਹੀ ਨਹੀਂਗਾ।
ਅਸੀਂ ਕਰੀਏ ਕੀ ਇਸ ਚੀਜ਼ਾਂ ਦਾ ਸਾਡਾ ਹੱਲ ਦੱਸੋ।
ਐਂ ਦੱਸੋ, ਖੇਤੀਬਾੜੀ ਮੰਤਰੀ ਨੇ ਕੋਈ ਪੱਖ ਰੱਖਿਆ ਹੀ ਸਾਡਾ ਵੀ ਉੱਥੇ ਕੋਈ ਸਾਨੂੰ ਕਿਸਾਨਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ, ਕਿਸਾਨਾਂ ਨੂੰ
ਯਾਰ ਆ ਵਰਕਰ ਹੀ ਆ ਸਾਰੇ, ਵਰਕਰ ਹੀ ਆ ਸਾਰੇ।
ਆ ਬਾਬੇ ਨੇ
ਵੋਟਾਂ ਵਾਲਿਆਂ ਦੇ ਵਰਕਰ ਹੈ।
ਵੋਟਾਂ ਪਾਈਆਂ ਯਾਰ।
ਕਣਕ ਹੀ ਪੰਜ ਘਰਾਂ ਦੀ ਮਰੀ ਆ, ਕੋਈ ਉਹਨਾਂ
ਸਾਡਾ ਸਾਰਾ ਪਿੰਡ ਕਣਕ ਦਾ
ਇਹ ਕੋਈ ਗੱਲ ਨਹੀਂ, ਮੇਰੇ ਖੇਤ ਚੱਲ ਉੱਥੇ।
ਨੁਕਸਾਨ ਹੋਇਆ ਤਾਂ ਪੂਰਾ ਦੱਸ।
ਕਿਹੜਾ ਜਾਣਦਾ?
ਅਸੀਂ ਬਾਈ ਆਪਦੇ ਪਿੰਡ ਦਾ ਆਪਦਾ ਪਿੰਡ ਚ ਰੋਕ ਕੇ ਮਸਲਾ ਕਰੋ ਇਹਨਾਂ ਦਾ।
ਇਹਨਾਂ ਨੂੰ ਉਹੀ ਰੱਖਿਆ।
ਚਲ ਉਹਦਾ ਰੱਖੀ ਆ ਯਾਰ ਉਹ ਤਾਂ ਕੋਈ ਗੱਲ ਨਹੀਂ ਕਰਦਾ ਹੋਵੇਗਾ, ਕੋਈ ਗੱਲ ਨਹੀਂ।
ਭਰਾ, ਮੈਂ ਸਾਰੇ ਕੰਮ ਹੋ ਜਾਣਗੇ, ਸਮੱਸਿਆ
ਨਾ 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 ਗੱਲ।
ਬੇਨਤੀ ਕਰਦੇ ਹਾਂ, ਤੁਸੀਂ ਬੇਨਤੀ ਨਹੀਂ ਸੁਣਦੇ।